ਫਿਰੋਜ਼ਪੁਰ ਦੇ ਵਿੱਚ ਚੋਰਾਂ ਦੇ ਵਾਧੇ ਹੌਸਲੇ ਦੀ ਇੱਕ ਤਾਜ਼ਾ ਮਿਸਾਲ ਤੁਹਾਨੂੰ ਦਿੰਦੇ ਆ ਕਿ ਰਾਤ ਦੇ ਵੇਲੇ ਚੋਰਾਂ ਨੇ ਉਸ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ ਕਿ ਜਿੱਥੇ ਮਜ਼ਬੂਤੀ ਨਾਲ ਤਾਲੇ ਲਗਾਏ ਗਏ ਸੀ, ਸੈਂਟਰ ਲੋਕ ਲਗਾਇਆ ਗਿਆ ਸੀ ਉਹ 'ਚ, ਔਰ ਆਪਣੀ ਹੀ ਸੁਰੱਖਿਆ ਵਾਸਤੇ ਸੀਸੀਟੀਵੀ ਕੈਮਰੇ ਜਿਹੜੀ ਕਿ ਹਰ ਜਗ੍ਹਾ ਲੱਗੇ ਹੋਏ, ਇਹਨਾਂ ਨੇ ਵੀ ਲਗਾਏ ਸੀ। ਉਸ ਦੇ ਬਾਵਜੂਦ ਜਿਹੜਾ ਚੋਰ ਹੈ, ਉਹ ਇਸ ਦੁਕਾਨ ਦੇ ਉੱਪਰ ਹੱਲਾ ਮਾਰ ਕੇ ਜਿਹੜਾ ਹੈ ਉਹ ਚੋਰੀ ਕਰਕੇ ਲੈ ਗਏ ਨੇ। ਤੁਸੀਂ ਤਸਵੀਰਾਂ ਰਾਹੀਂ ਪਹਿਲੇ ਦੇਖੋ ਤੁਸੀਂ ਕੀ ਹਾਲ ਬਣਾਤਾ ਚੋਰਾਂ ਨੇ। ਇਹ ਸ਼ਟਰ ਹੈ ਬਾਹਰ ਦਾ, ਜਿਹੜਾ ਕਿ ਸੱਬਲ ਨਾਲ ਬਿਲਕੁਲ ਬੁਰੀ ਤਰ੍ਹਾਂ ਤੋੜ ਦਿੱਤਾ ਗਿਆ। ਔਰ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹਾਂ, ਤਾਲੇ ਦੀ ਮਜ਼ਬੂਤੀ ਦੇਖੋ, ਕਿੰਨੇ ਮੋਟੇ-ਮੋਟੇ ਤਾਲੇ ਨੇ ਜਿਹੜੇ ਇੱਥੇ ਲਗਾਏ ਗਏ ਨੇ। ਉਸ ਤੋਂ ਬਾਅਦ ਸੈਂਟਰ ਲੋਕਿੰਗ ਤੁਹਾਨੂੰ ਦਿਖਾਉਂਦੇ ਆ। ਸੈਂਟਰ ਲੋਕਿੰਗ ਜਿਹੜੀ ਹੈ ਉਹ ਤੁਸੀਂ ਦੇਖੋ, ਇਹ ਬਿਲਕੁਲ ਸੈਂਟਰ ਲੋਕ ਉੱਥੇ ਦਾ ਉੱਥੇ ਲੱਗਾ ਹੋਇਆ, ਤਾਲੇ ਜਿਹੜੇ ਸ਼ਟਰ ਤੋਂ ਉਹ ਤੋੜ ਦਿੱਤੇ ਗਏ ਨੇ। ਹੁਣ ਤੁਹਾਨੂੰ ਦੁਕਾਨ ਦਿਖਾਉਂਦੇ ਆ, ਦੁਕਾਨ ਜਿਹੜੀ ਹੈ ਉਹ ਕਿਹੜੀ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ। ਨਿਖਿਲ ਕਰਿਆਨਾ ਐਂਡ ਜਨਰਲ ਸਟੋਰ ਜਿਹੜਾ ਹੈਗਾ ਸਤੀਏ ਵਾਲਾ ਮੋੜ ਦੇ ਉੱਪਰ, ਉਹਦੇ ਨਾਲ ਜਿਹੜਾ ਕੀ ਹੈ ਬਿਲਕੁਲ ਅਗਰ ਤੁਸੀਂ ਦੇਖੋ ਬਾਹਰ ਵੀ ਇੱਕ ਸੀਸੀਟੀਵੀ ਕੈਮਰਾ ਤੁਹਾਨੂੰ ਬਾਹਰ ਵੀ ਨਜ਼ਰ ਆਏਗਾ, ਇੱਕ ਲੱਗਾ ਹੋਇਆ ਸੀਸੀਟੀਵੀ ਕੈਮਰਾ। ਔਰ ਉਸ ਦੇ ਬਾਅਦ ਇੱਕ ਆ ਜਿਹੜੀ ਇਹਨਾਂ ਨੇ ਸ਼ੈੱਡ ਪਾਈ ਹੈ, ਸ਼ੈੱਡ ਦੇ ਪਿੱਛੇ ਵੀ ਇੱਕ ਨਾਲ ਸੀਸੀਟੀਵੀ ਕੈਮਰਾ ਇਹਨਾਂ ਨੇ ਆਪਣੀ ਸਿਕਿਉਰਿਟੀ ਵਾਸਤੇ ਲਗਾਇਆ ਵੀ ਚਲੋ ਕਿਸੇ ਵਕਤ ਕੋਈ ਜ਼ਰੂਰਤ ਪੈ ਜਾਂਦੀ ਹੈ ਤਾਂ ਉਹ ਦੇਖ ਸਕਦੇ। ਉਸ ਦੇ ਬਾਵਜੂਦ ਤੁਹਾਨੂੰ ਦਿਖਾਉਂਦੇ ਆ, ਨਾਲ ਹੀ ਇੱਕ ਲੈਬੋਰਟਰੀ ਹੈ, ਸ਼੍ਰੀ ਬਾਲਾ ਜੀ ਲੈਬੋਰਟਰੀ। ਇਹ ਦੋਨਾਂ ਦੁਕਾਨਾਂ ਦੇ ਵਿੱਚ ਜਿਹੜੀ ਹੈ ਚੋਰੀ ਰਾਤ ਜਿਹੜੀ ਹੈ ਚੋਰਾਂ ਨੇ ਅੰਜਾਮ ਦਿੱਤਾ ਹੈ। ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ। ਭਾਈ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਅਜੇ ਜੀ, ਕਿਸ ਤਰ੍ਹਾਂ ਵਾਕਿਆ ਹੋਇਆ, ਕਿੰਨੇ ਵਜੇ ਦਾ ਵਕਤ ਸੀ ਔਰ ਕੀ ਕੀ ਲੈ ਗਏ?
ਮੈਂ ਜੀ ਸਵੇਰੇ ਜਦੋਂ ਦੁਕਾਨ ਤੇ ਆਇਆ 7:30 ਵਜੇ, ਤਾਂ ਮੈਂ ਵੇਖਿਆ ਮੇਰਾ ਸ਼ਟਰ ਜਿਹੜਾ ਟੁੱਟਿਆ ਪਿਆ ਮਤਲਬ। ਤੇ ਮੇਰੇ ਨਾਲ ਇੱਕ ਬੰਦਾ ਹੋਰ ਸੀ, ਡਾਕਟਰ ਸਾਹਿਬ ਹੈਗੇ, ਤੇ ਉਹ ਵੀ ਕਹਿੰਦੇ, "ਯਾਰ, ਕੀ ਗੱਲ ਹੋ ਗਈ?" ਮੈਂ ਕਿਹਾ, "ਸ਼ਟਰ ਮੇਰਾ ਟੁੱਟਿਆ ਹੈ।" ਤੇ ਨਾਲ ਹੀ ਮੈਂ ਭਰਾ ਨੂੰ ਫੋਨ ਕੀਤਾ, ਮੈਂ ਕਿਹਾ, "ਯਾਰ, ਐਵੇਂ ਗੱਲ ਆ, ਆਪਣੀ ਦੁਕਾਨ ਤੇ ਚੋਰੀ ਹੋ ਗਈ ਮਤਲਬ।" ਤੇ ਫਿਰ ਮੈਂ ਸਾਰਿਆਂ ਨੂੰ ਫੋਨ ਕੀਤਾ, ਫਿਰ ਬੰਦੇ ਇਕੱਠੇ ਹੋ ਗਏ ਇੱਥੇ, ਮਤਲਬ ਸਾਰੇ ਆ ਗਏ। ਤੇ ਫਿਰ ਅਸੀਂ ਸਾਰੇ ਫੋਨ ਕਰਕੇ ਫਿਰ ਮੈਂ ਆਪਣੇ ਭਰਾ ਨੂੰ ਫੋਨ ਕੀਤਾ, ਫਿਰ ਆਇਆ, ਫਿਰ ਅਸੀਂ ਸ਼ਟਰ ਪਹਿਲਾਂ ਖੋਲ੍ਹਿਆ ਮਤਲਬ। ਅਸੀਂ ਵੇਖਿਆ ਐਵੇਂ ਸ਼ਟਰ ਖੁੱਲ੍ਹਿਆ ਸਾਰਾ ਮਤਲਬ। ਅਸੀਂ ਲੋਕ ਖੋਲ੍ਹ ਕੇ ਉਹਦੇ ਬਾਅਦ ਮਤਲਬ ਅਸੀਂ ਅੰਦਰ ਗਏ ਹਾਂ, ਵੇਖਿਆ ਸਾਰਾ ਸਮਾਨ ਅੰਦਰ ਖਿਲਰਿਆ ਪਿਆ ਮਤਲਬ। ਠੀਕ ਹੈ ਜੀ, ਫਿਰ ਅਸੀਂ ਲੈਬੋਰਟਰੀ ਵੀ ਖੋਲ੍ਹੀ ਮਤਲਬ, ਲੈਬੋਰਟਰੀ ਤਾਲਾ ਟੁੱਟਿਆ ਵੇਖੋ ਨਾਲ। ਉਹਦੇ ਬਾਅਦ ਅਸੀਂ ਵੇਖਿਆ ਇਨਵਰਟਰ ਬੈਟਰਾ ਨਹੀਂ ਹੈਗਾ ਅੰਦਰ ਮਤਲਬ, ਕਿਉਂਕਿ ਅੰਦਰ ਅੰਧੇਰਾ ਸੀ, ਕਿਉਂਕਿ ਉਹਨਾਂ ਇਨਵਰਟਰ ਬੈਟਰੀ ਤਾਰ ਕੱਟਤੀ ਤੇ ਸਾਡੇ ਕੈਮਰੇ ਬੰਦ ਹੋ ਗਏ ਮਤਲਬ।
ਆਪਾਂ ਦੇਖੀਏ ਮਾੜਾ ਕੀ ਕੀ ਅੰਦਰ ਸਮਾਨ ਲੈ ਕੇ ਗਏ ਆ। ਆ ਤੁਹਾਨੂੰ ਦਿਖਾਣੇ ਆ ਜੀ ਤਸਵੀਰਾਂ ਰਾਹੀਂ ਵੀ ਕਿਹੜਾ ਕਿਹੜਾ ਸਮਾਨ ਜਿਹੜਾ ਉਹ ਇਹਨਾਂ ਕੋਲ ਚੱਕਿਆ ਗਿਆ। ਪਹਿਲੇ ਤਾਂ ਤੁਸੀਂ ਇਹ ਦੇਖੋ ਭਾਜੀ, ਗੇਟ ਅੰਦਰੋਂ ਵੀ ਬੰਦ ਹੁੰਦਾ?
ਇਹ ਅੰਦਰੋਂ ਵੀ ਕੈਂਚੀ ਗੇਟ ਲੱਗੇ ਜੀ ਆਪਣੇ ਕੋਲੋਂ। ਹਾਂ। ਤੇ ਕੈਂਚੀ ਗੇਟ ਦੇ ਕੋਲੋਂ ਸੱਬਲ ਪਾ ਕੇ ਉਹਨਾਂ ਨੇ ਤਾਲਾ ਤੋੜਿਆ ਮਤਲਬ। ਤਾਲੇ ਐਵੇਂ ਲੱਗੇ ਮਤਲਬ, ਕੁੰਡੀ ਸੱਬਲ ਪਾ ਕੇ ਉਹਨੇ ਤੋੜਤਾ ਮਤਲਬ ਐਵੇਂ ਕਰੇ। ਦੋ ਤਾਲੇ ਲੱਗੇ ਕੈਂਚੀ ਗੇਟ ਨੂੰ, ਇੱਕ ਥੱਲੇ ਲੱਗਿਆ, ਇੱਕ ਉੱਤੇ ਲੱਗਿਆ ਮਤਲਬ। ਥੱਲੇ ਵੀ ਲੱਗਿਆ। ਉਹ ਤਾਲਾ ਲੱਗਿਆ ਨਾਲ ਹੀ ਮਤਲਬ।
ਅੱਛਾ, ਮਤਲਬ ਜਿਹੜੇ ਸੱਬਲ ਪਾ ਕੇ ਬਾਹਰੋਂ ਗੇਟ ਤੋੜਿਆ, ਫਿਰ ਅੰਦਰੋਂ ਕੈਂਚੀ ਗੇਟ?
ਹਾਂਜੀ, ਹਾਂਜੀ, ਪਹਿਲਾਂ ਬਾਹਰੋਂ ਤੋੜੇ, ਫਿਰ ਅੰਦਰ ਆਏ, ਅੰਦਰ ਪਾ ਕੇ ਇੱਧਰ ਫਿਰ ਖੜੇ ਹੋ ਗਏ, ਮਤਲਬ ਗੇਟ ਦੇ ਵਿੱਚ ਕੈਂਚੀ ਗੇਟ ਤੇ ਖੜੇ ਹੋ ਗਏ, ਸੱਬਲ ਪਾਇਆ ਮਤਲਬ ਅੰਦਰ, ਸਾਡੇ ਅੰਦਰੋਂ ਤਾਲੇ ਲੱਗੇ ਹੁੰਦੇ ਮਤਲਬ। ਫਿਰ ਉਹਨੇ ਸੱਬਲ ਪਾ ਕੇ ਤਾਲਾ ਤੋੜੇ ਮਤਲਬ।
ਅਸੀਂ ਵੇਖਿਆ ਸਾਰੇ ਇਸੇ ਦਰੋਜ਼ ਸਾਡੇ ਸਾਰੇ ਖੁੱਲੇ ਪਏ ਸੀ ਇੱਧਰ, ਮੈਂ ਸਾਰਾ ਸਮਾਨ ਖਿਲਰੇ ਪਿਆ।
ਮੈਂ ਕਹਾਂਗਾ ਇੱਕ ਵਾਰੀ ਕੈਮਰਾਮੈਨ ਨੂੰ ਦਿਖਾ ਦੇਣ ਵੀ ਇਹ ਜਿਹੜੇ ਸਾਰੇ ਦਰਾਜ ਸੀ, ਉਹ ਕਹਿੰਦੇ ਸਾਰੇ ਖੁੱਲੇ ਹੋਏ ਸੀਗੇ।
ਇਹਦੇ ਵੀ ਸਾਰੇ ਆਹ ਜੋ ਸਾਰਾ ਇਹਦੇ ਸਾਰਾ ਸੀਟਾਂ ਲੱਗੀਆਂ ਸੀ, ਉਹ ਸਾਰਾ ਖਾਲੀ ਪਿਆ ਦਰਾਜ ਸਾਡਾ।
ਜਿਹੜੇ ਜਿੰਦੇ 'ਚ ਸਮਾਨ ਸਿਗਰਟ ਵਗੈਰਾ ਜਾਂ ਹੋਰ ਕੁਝ ਰੱਖਦੇ, ਉਹ ਸਾਰਾ ਖਾਲੀ ਸੀ।
ਹਾਂਜੀ, ਆਹ ਸਾਰਾ ਖਾਨਾ ਵੀ ਖਾਲੀ ਸੀ ਜੀ। ਇਹ ਸਾਰੇ ਦਰਾਜ ਇੱਥੇ ਪਏ ਸੀ ਸਾਡੇ, ਮਤਲਬ ਇਹ ਨਿਕਲ ਜਾਂਦੇ ਬਾਹਰ, ਮਤਲਬ ਨਿਕਾਲ ਕੇ ਇੱਥੇ ਡਿੱਗੇ ਸੀ ਮਤਲਬ।
ਅੱਛਾ, ਬਾਹਰ ਕੱਢ ਕੇ ਡੇਗ ਲਏ ਸੀ ਉਹਨਾਂ ਨੇ।
ਸਾਰੇ ਐਵੇਂ ਉਹਨਾਂ ਨੇ ਐਵੇਂ ਖਲਾਰਾ ਪਾਇਆ, ਮਤਲਬ ਐਵੇਂ ਕਰਕੇ ਸਾਰੇ ਕੱਢੇ ਮਤਲਬ।
ਇਹ ਜੇ ਗੱਲ ਕੀ ਭਾਜੀ, ਕਿੰਨਾ ਕੁ ਕੈਸ਼ ਵੀ ਸੀਗਾ ਜੀ?
ਮੇਰੇ ਕੋਲ ਕੈਸ਼ ਵੀ ਹੈਗੇ ਸੀ 20-25 ਹਜ਼ਾਰ ਰੁਪਏ।
ਅੱਛਾ।
ਤੇ ਬਾਕੀ ਮੇਰੇ ਕੋਲ ਡੀਓ ਵਗੈਰਾ ਲੈ ਗਏ ਸਾਰੇ ਉੱਤੋਂ, ਮਤਲਬ ਹੱਡੀ ਪਰਫਿਊਮ ਲੱਗੇ ਸੀ ਉੱਤੇ।
ਅੱਛਾ, ਜਿਹੜੇ ਖਾਲੀ ਪਏ ਨੇ।
ਹਾਂਜੀ।
ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਰਹੀ ਹੈ, ਖਾਲੀ ਜਿਹੜੇ ਰੈਕ ਨੇ।
ਤੇ ਖੰਡ ਦੀ ਬੋਰੀ ਪਈ ਸੀ ਇੱਕ ਜੀ, ਚੋਲਾਂ ਦੀ ਬੋਰੀ ਪਈ ਸੀ, ਖੰਡ ਦਾ ਉਹ ਕੱਟੂ ਪਿਆ ਸੀ ਇੱਕ, ਉਹ ਲੈ ਗਏ ਚੱਕ ਕੇ ਮਤਲਬ।
ਅੱਛਾ, ਇੱਕ ਖੰਡ ਦੀ ਬੋਰੀ ਔਰ ਇੱਕ ਚੋਲਾਂ ਦਾ ਗੱਟੂ ਉਹ ਵੀ ਲੈ ਗਏ, ਉਹ ਵੀ ਲੈ ਗਏ ਨੇ।
ਹਾਂਜੀ।
ਉਸ ਤੋਂ ਇਲਾਵਾ ਪਿੱਛੇ ਐ ਆਇਆ ਵੀ ਜਿਹੜੇ ਇਹ ਖਾਲੀ ਕਰ ਗਏ ਨੇ, ਜਿਹੜੇ ਕਿ ਬਿਲਕੁਲ ਦਾਲਾਂ ਦੇ ਸੀਗੇ, ਘਿਓ ਦਾ ਇੱਕ ਰਿਫਾਈਨਡ ਜਿਹੜਾ, ਭਾਜੀ ਰਿਫਾਈਨਡ ਵੀ
ਰਿਫਾਈਂਡ ਦੀ ਪੇਟੀ ਭਰਿਆ ਪਿਆ ਸੀ, ਖਾਲੀ ਹੋ ਗਏ। ਗੱਟੂ 'ਚ ਆਪਣਾ ਸਮਾਨ ਪਾਇਆ ਉਹਨਾਂ ਨੇ, ਮਤਲਬ ਸ਼ਾਇਦ ਭਰ ਕੇ ਲੈ ਗਏ। ਮਤਲਬ ਵੀਡੀਓ ਨਹੀਂ ਆਈ, ਪਰ ਇੱਧਰ ਆਂਦਾ ਬੰਦਾ ਵੇਖਿਆ ਮਤਲਬ ਅੰਦਰ, ਪਰ ਉਹਨਾਂ ਨੇ ਕੀ ਨਹੀਂ ਪਤਾ ਕੀ ਕੀ ਲਿਆ ਉਹਨੇ, ਮਤਲਬ ਇਹਦੇ ਵਿੱਚ ਰਿਫਾਈਂਡ ਲੈ ਗਿਆ ਸਾਡਾ ਸਾਰਾ।
ਰਿਫਾਈਨਡ ਲੈ ਗਏ। ਉਸ ਤੋਂ ਬਾਅਦ ਤੁਸੀਂ ਦੇਖੋ ਦਾਲਾਂ ਵਗੈਰਾ ਦੇ ਡੱਬੇ ਸੀਗੇ, ਜਿਹੜਾ ਕਿ ਜਿਨ੍ਹਾਂ ਵਿੱਚ ਸਮਾਨ ਸੀਗਾ, ਉਹ ਸਾਰਾ ਕੁਝ ਖਾਲੀ ਕਰ ਗਏ ਨੇ। ਔਰ ਪਿੱਛੋਂ ਜਿਹੜਾ ਸਮਾਨ ਉਹ ਵੀ ਚੱਕ ਲਿੱਤਾ ਗਿਆ, ਕੋਈ ਤੇਲ ਦੀਆਂ ਬੋਤਲਾਂ ਸੀ ਜਾਂ ਹੋਰ ਵੀ ਚਾਵਲ ਸੀ ਜਾਂ ਦਾਲ ਸੀ, ਇਹ ਸਾਰਾ ਕੁਝ ਲੈ ਗਏ ਨੇ। ਕੈਸ਼ ਸੀਗਾ, ਉਹ ਵੀ ਲੈ ਗਏ ਨੇ। ਇੱਕ ਲੈਬੋਰਟਰੀ ਦੇ ਵਿੱਚ ਇਨਵਰਟਰ ਸੀਗਾ, ਬੈਟਰੀ ਸੀ, ਉਹ ਵੀ ਲੈ ਗਏ ਨੇ। ਤੁਸੀਂ ਦੇਖੋ ਵੀ ਆਫਟਰ ਆਲ ਕਿੰਨੀ ਮਜ਼ਬੂਤੀ ਇਹਨਾਂ ਨੇ ਆਪਣੀ ਸੁਰੱਖਿਆ ਵਾਸਤੇ ਕਿੰਨੀ ਮਜ਼ਬੂਤੀ ਕਰ ਰੱਖੀ ਹੋਈ ਹੈ, ਔਰ ਉਹਦੇ ਬਾਵਜੂਦ ਤਾਲੇ ਵੀ ਲਗਾਏ ਗਏ ਨੇ। ਭਾਜੀ, ਇੰਨੀ ਸਿਕਿਉਰਿਟੀ, ਤੁਸੀਂ ਗੇਟ ਵੀ ਲਾਇਆ ਹੈ, ਪੰਜ ਪੰਜ ਤਾਲੇ ਵੀ ਲਾਏ ਹੈ, ਸੀਸੀਟੀਵੀ ਕੈਮਰਾ, ਫਿਰ ਵੀ ਉਸ ਦੇ ਬਾਵਜੂਦ?
ਪਤਾ ਨਹੀਂ ਚੋਰਾਂ ਦਾ ਸ਼ਾਇਦ ਕੀ, ਪਤਾ ਨਹੀਂ, ਸਾਨੂੰ ਖੁਦ ਨਹੀਂ ਪਤਾ ਲੱਗਿਆ ਕੀ ਇਰਾਦਾ ਚੋਰ ਸਾਡੇ ਕੋਲ ਦਿਨੇ ਆ ਕੇ ਸ਼ਾਇਦ। ਸਾਡੇ ਕੋਲ ਬੀੜੀ ਵਾਲੇ ਬੰਦੇ ਆਉਂਦੇ, ਜਿਵੇਂ ਸਾਹਮਣੇ ਇੱਕ ਬੜੀ ਦੁਕਾਨ ਹੈਗੀ ਹੈ, ਉਹਨਾਂ ਕੋਲ ਸਾਰੇ ਨਸ਼ੇੜੀ ਰਹਿੰਦੇ ਜ਼ਿਆਦਾਤਰ, ਮਤਲਬ ਨਸ਼ਾ ਪਤਾ ਜਿਹੜਾ ਕਰਦੇ, ਸਾਡੇ ਕੋਲ ਦਿਨੇ ਵੀ ਆਉਂਦੇ ਆ ਸਾਡੇ। ਹੁਣ ਕੀ ਪਤਾ ਕੁਝ ਉਹਨਾਂ ਵੀ ਹੋ ਸਕਦਾ, ਸ਼ੱਕ ਤੇ ਤੇਰੇ ਅਸੀਂ ਕਹਿ ਰਹੇ ਮਤਲਬ, ਤੇ ਹੋ ਵੀ ਸਕਦੇ, ਨਹੀਂ ਵੀ ਹੋ ਸਕਦੇ ਮਤਲਬ, ਕਿਉਂਕਿ ਅਸੀਂ ਤਾਂ ਕਿਸੇ ਦੇ ਬਿਨਾਂ ਇਲਜ਼ਾਮ ਨਹੀਂ ਲਾ ਸਕਦੇ ਕਿਸੇ ਦੇ ਉੱਤੇ ਮਤਲਬ।
ਐ ਤੇ ਭਾਜੀ ਕੋਈ ਪੁਲਿਸ ਕੰਪਲੇਂਟ ਵੀ ਦਿੱਤੀ ਹੈ?
ਪੁਲਿਸ ਕੰਪਲੇਂਟ ਸਵੇਰੇ ਦੇ ਦਿੱਤੀ, ਮਤਲਬ ਅਸੀਂ ਚਾਰ ਪੰਜ ਬੰਦੇ ਮਾਰਕੀਟ ਤੇ ਗਏ ਸੀ, ਕੰਪਲੇਂਟ ਦੇ ਕੇ ਆਏ, ਉਹਨਾਂ ਨੇ ਆਪੇ ਦਰਜ ਕੀਤੀ, ਮਤਲਬ ਇੱਕ ਪਰਚਾ ਸਾਨੂੰ ਦੇ ਦਿੱਤਾ। ਮਤਲਬ ਅਸੀਂ ਦੋ ਤਿੰਨ ਫੋਨ ਵੀ ਕੀਤੇ ਪਰ ਕੋਈ ਨਹੀਂ ਆਇਆ ਹਾਲੇ ਤੱਕ। ਮਤਲਬ ਕਾਪੀ ਸਾਡੇ ਕੋਲ ਹੈਗੀ ਹੈ।
ਉਹਦੀ ਕਾਪੀ ਹੋਏਗੀ ਤੁਹਾਡੇ ਕੋਲ? ਹਾਂ, ਦਿਖਾਣਾ ਜਰਾ। ਆ ਤੁਹਾਨੂੰ ਦਿਖਾਉਂਦੇ ਆ ਜੀ FIR ਜਾਂ ਜਿਹਨੇ ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਹ ਕੰਪਲੇਂਟ ਵੀ ਇਹਨਾਂ ਨੇ ਪੁਲਿਸ ਥਾਣੇ ਦੇਤੀ ਹੈ। ਇਹ ਜਿਹੜੀ ਉਹਦੀ ਕਾਪੀ ਹੈ ਜੀ, ਇਹ ਜਿਹੜੀ ਇਹਨਾਂ ਨੇ ਕੰਪਲੇਂਟ ਕੀਤੀ ਹੈ ਪੁਲਿਸ ਨੂੰ। ਔਰ ਤੁਸੀਂ ਦੇਖੋ ਕਿ ਭਾਜੀ ਕਿੰਨੇ ਵਜੇ ਦਾ ਵਾਕਿਆ ਹੋਏਗਾ ਇਹ ਜਿਹੜਾ ਚੋਰੀ ਹੋਈ ਹੈ?
ਚੋਰੀ ਕੋਈ ਅਸੀਂ ਕੈਮਰੇ ਨੋਟ ਕੀਤਾ ਕਿ 3:30 ਦੇ ਵਿੱਚ, 3:30, 4, 4:30 ਵਜੇ ਤੱਕ ਚੋਰੀ ਹੋਈ ਹੈ, ਮਤਲਬ ਘੰਟਾ ਘੱਟੋ ਘੱਟ ਲੱਗਿਆ ਉਹਨਾਂ ਨੇ ਕੰਮ ਕੀਤਾ ਮਤਲਬ।
ਤੇ ਭਾਜੀ ਆਫਟਰ ਹਾਂ ਕੁਛ ਟਾਈਮ ਸਮਾਂ ਤਾਂ ਲੱਗਾ ਹੀ ਹੋਏਗਾ ਨਾ,
ਹਾਂਜੀ, ਬਿਲਕੁਲ ਜੀ, ਘੱਟੋ ਘੱਟ ਅਸੀਂ ਕੈਮਰਾ
5 ਵਜੇ ਤੱਕ ਚੋਰੀ ਹੋਈ ਭਾਈ, 3:40 ਤੋਂ ਲੈ ਕੇ 5 ਵਜੇ ਤੱਕ ਜੋ ਸਾਡੇ ਕੈਮਰੇ 'ਚ ਰਿਕਾਰਡ।
5 ਵਜੇ ਤੱਕ ਚੋਰੀ ਹੋਈ ਹੈ ਪੂਰੀ ਮਤਲਬ।
ਮਤਲਬ ਇੱਕ ਘੰਟੇ ਤੋਂ ਉੱਪਰ ਦਾ ਸਮਾਂ ਲੱਗਾ।
ਹਾਂਜੀ, ਬਿਲਕੁਲ ਜੀ, ਇੱਕ ਘੰਟਾ ਪੂਰਾ ਲੱਗਿਆ ਉਹਨਾਂ ਨੂੰ।
ਤੇ ਫਿਰ ਭਾਜੀ ਸਵੇਰ ਜਦੋਂ 7:30 ਵਜੇ ਆਏ ਤੁਸੀਂ, ਕਿੰਨੇ ਵਜੇ ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਹਮ ਕਿੰਨੇ ਗਏ?
8 ਵਜੇ ਅਸੀਂ ਕਾਲ ਕੀਤਾ 100 ਨੰਬਰ ਤੇ।
ਇਹ ਸਾਡੇ ਬ੍ਰਦਰ ਜੀ ਹੈ, ਛੋਟੇ ਭਾਈ।
ਉਹ ਸਿੱਧੀ ਕਾਲ ਗਈ ਹੈ।
ਅੱਛਾ, 8 ਵਜੇ ਤੁਸੀਂ ਕਾਲ ਕੀਤੀ ਹੈ?
8 ਵਜੇ ਅਸੀਂ 100 ਨੰਬਰ ਤੇ ਕਾਲ ਕੀਤੀ ਹੈ ਜੀ। ਇਹਨਾਂ ਦੇ ਦਫ਼ਤਰ ਕਾਲ ਗਈ ਹੈ, ਉਹਨਾਂ ਨੇ ਸਾਡੀ ਦਰਖਾਸਤ ਲਿਖ ਲਈ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ 10-15 ਮਿੰਟਾਂ ਤੱਕ ਤੁਹਾਡੇ ਕੋਲ ਆ ਜਾਣਗੇ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਘੰਟਾ ਵੇਟ ਕੀਤਾ, ਨਹੀਂ ਆਏ। ਫਿਰ ਮਾਰਕੀਟ ਦੇ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਵਾਰੀ ਕੁਲਗੜੇ ਥਾਣੇ ਗਏ ਆ ਜੀ, ਬਕਾਇਦਾ ਇਹ ਲਿਖਤੀ 'ਚ ਦਰਖਾਸਤ ਦੇ ਕੇ ਆਏ ਆ ਤੇ ਹਾਲੇ ਤੱਕ ਕੋਈ ਨਹੀਂ ਆਇਆ।
ਮਤਲਬ ਹੁਣ ਜੇ ਗੱਲ ਕਰੀਏ ਤੇ ਸਮਾਂ 2 ਵੱਜ ਗਏ ਹੈ।
2 ਵੱਜ ਗਏ, ਹਾਂਜੀ, ਹਾਲੇ ਤੱਕ ਕੋਈ ਨਹੀਂ ਆਇਆ। ਸਾਡਾ ਸਮਾਨ ਸਾਰਾ ਇੱਦਾਂ ਹੀ ਪਿਆ। ਅਸੀਂ ਸ਼ਾਮ ਨੂੰ ਲੋਕ ਵੀ ਲਾ ਕੇ ਜਾਣਾ। ਦੇਖੋ, ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ, ਬਣਵਾਉਣਾ
ਸ਼ਟਰ ਬਣਵਾਉਣਾ ਵੀ
ਤਾਂ ਬਣਵਾਉਣਾ ਵੀ
ਵੀ ਹੈ, ਰਿਪੇਅਰ ਵੀ ਕਰਨੀ ਹੈ, ਉਹਦੇ 'ਚ ਟਾਈਮ ਵੀ ਲੱਗਣਾ, ਫਿਰ ਸ਼ਾਮ ਨੂੰ ਲਾਣਾ ਵੀ ਅਸੀਂ।
ਉਹਦੇ ਬਾਅਦ ਮਾਰਕੀਟ ਦਾ ਸਰਪੰਚ ਸਾਹਿਬ ਵੀ ਆਏ ਸਾਡੇ ਕੋਲ, ਵੇਖ ਕੇ ਗਏ। ਸਰਪੰਚ ਸਾਹਿਬ ਕਹਿੰਦੇ ਹੁਣ ਪੁਲਿਸ ਵਾਲੇ ਆਏ ਨੇ, ਮੈਂ ਫੋਨ ਕਰਤਾ ਮਤਲਬ, ਲੇਕਿਨ ਹੁਣ ਤਾਂ ਕੋਈ ਨਹੀਂ ਆਇਆ। ਸਰਪੰਚ ਸਾਹਿਬ ਵੀ ਸਾਡੇ ਕੋਲ ਘੱਟੋ 10 ਵਜੇ ਦੇ ਕਰੀਬ ਆਏ ਸੀ ਮਤਲਬ, ਹੁਣ ਫਿਰ ਦੋ ਕਿੰਨੇ ਘੰਟੇ ਹੋ ਗਏ ਮਤਲਬ, ਸਰਪੰਚ ਸਾਹਿਬ ਦੀ ਕੋਈ ਕਾਰਵਾਈ ਨਹੀਂ ਮਤਲਬ।
ਆਪ ਹੀ ਆਫਟਰ ਰਾਤ ਨੂੰ ਤਾਲਾ ਤਾਂ ਹੀ ਲੱਗੇਗਾ ਜੇ ਕੋਈ
ਜੇ ਰਿਪੇਅਰ ਹੋਏਗਾ।
ਹਾਂਜੀ
ਰਿਪੇਅਰ ਹੋਏਗਾ।
ਹਾਂਜੀ ਹਾਂਜੀ, ਬਿਲਕੁਲ।
ਭਾਜੀ, ਉਧਰ ਜਿਵੇਂ ਇਨਵਰਟਰ ਦੀਆਂ ਲੈ ਕੇ ਗਏ ਬੈਟਰੀ, ਉਸ ਤੋਂ ਇਲਾਵਾ ਕੁਝ ਹੋਇਆ
ਨਹੀਂ, ਉਸ ਤੋਂ ਇਲਾਵਾ ਕੁਛ ਨਹੀਂ ਉੱਧਰ ਹੋਇਆ, ਸਿਰਫ ਇਨਵਰਟਰ ਤੇ ਬੈਟਰੀ ਲੈ ਕੇ ਗਏ।
ਨਾਲ ਲੈਬੋਰਟਰੀ 'ਚ?
ਹਾਂਜੀ, ਲੈਬੋਰਟਰੀ 'ਚ ਉਹਨਾਂ ਨੇ ਲੱਭਣ ਦੀ ਚੀਜ਼ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਮਤਲਬ ਦੀ ਕੁਛ ਲੱਭਿਆ ਨਹੀਂ ਉਹਨਾਂ ਨੂੰ।
ਭਾਜੀ, ਜੇ ਗੱਲ ਕਰੀਏ ਤੇ ਇਹ ਸਾਰੀ ਘਟਨਾ ਦੀ ਆਪਣੇ ਕੋਲ ਸੀਸੀਟੀਵੀ ਹੈਗੀ?
ਹਾਂਜੀ, ਹੈਗੀ ਹੈ ਜੀ।
ਹੈਗੀ, ਉਹ ਤੁਸੀਂ ਸਾਨੂੰ ਦੇ ਸਕਦੇ ਹੋ?
ਹਾਂਜੀ। ਹਾਂਜੀ, ਬਿਲਕੁਲ ਦੇ ਦਾਂਗੇ ਜੀ।
ਉਹਦੇ ਵਿੱਚ ਸਾਰਾ ਚੋਰ ਜਿਹੜਾ ਸਾਫ਼ ਤਰ੍ਹਾਂ ਨਾਲ ਆਉਂਦਾ ਵੀ ਕਿਸ ਤਰ੍ਹਾਂ
ਹਾਂਜੀ, ਬਿਲਕੁਲ ਬਿਲਕੁਲ। ਉਹਦੇ 'ਚ ਮੂੰਹ ਉਹਦਾ ਨੇ ਬੰਨਿਆ ਹੋਇਆ, ਬਾਕੀ ਸਾਰੀ ਫੁਟੇਜ ਆ ਰਹੀ ਹੈ ਜਦੋਂ ਤੱਕ ਉਹਨਾਂ ਨੇ ਇਨਵੇਟਰ ਨਹੀਂ ਉਤਾਰਿਆ ਉਦੋਂ ਤੱਕ।
ਜਿੰਨੀ ਕੁ ਇਲੈਕਟ੍ਰਿਕ ਆ ਰਹੀ ਹੈ ਮਤਲਬ ਦੇਖ ਰਿਹਾ ਆਪਾਂ ਨੂੰ।
ਜਦੋਂ ਇਨਵੇਟਰ ਉਤਾਰ ਲਿਆ, ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਬੰਦ ਹੋ ਗਏ ਜੀ।
ਦਾ। ਭਾਜੀ, ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਹੀ ਹੈ ਜੀ ਸਾਡੀ, ਦੇਖੋ ਜੀ, ਅਸੀਂ ਗਰੀਬ ਆਦਮੀ ਹਾਂ, ਪ੍ਰਸ਼ਾਸਨ ਨੂੰ ਚਾਹੀਦਾ ਧਿਆਨ ਦੇਣ ਇਸ ਪਾਸੇ। ਬਿਲਕੁਲ ਧਿਆਨ ਨਹੀਂ ਦਿੰਦੇ। ਅਸੀਂ ਆਮ ਆਦਮੀ, ਰੁਪਈਏ ਰੁਪਈਏ ਤੋਂ ਸਾਡਾ ਕੰਮ ਸ਼ੁਰੂ ਹੋ ਜਾਂਦਾ ਜਿਸ ਹਿਸਾਬ ਨਾਲ ਟੋਫੀ ਗੋਲੇ ਦਾ। ਅਸੀਂ ਘੱਟੋ ਘੱਟ 12 12 13 13 ਘੰਟੇ ਇੱਥੇ ਡਿਊਟੀ ਦਿੰਦੇ ਹਾਂ।
ਅਸੀਂ ਸਿਰਫ 7:30, 9 ਵਜੇ ਰਾਤ ਨੂੰ ਘਰੇ ਜਾਂਦੇ ਹਾਂ ਮੇਰੇ ਕੋਲ, ਠੀਕ ਹੈ ਨਾ?
ਅਬ ਆਮ ਬੰਦਾ ਸੇਫ ਹੀ ਨਹੀਂ ਹੈ ਦੇਖੋ।
ਤੇ ਭਾਜੀ, ਜਿਵੇਂ ਕਿ 25,000 ਰੁਪਇਆ ਕੈਸ਼ ਹੈ, ਪਲੱਸ ਸਮਾਨ ਹੈ, ਕਰ ਕਰਾ ਕੇ ਕੋਈ ਲੱਗਦਾ 60-70 ਹਜ਼ਾਰ ਤੋਂ ਉੱਪਰ ਦਾ ਸਮਾਨ ਜਿਹੜਾ ਚਲਾ ਗਿਆ।
ਹਾਂਜੀ ਬਿਲਕੁਲ।
ਸਾਡਾ ਕੋਈ ਲੱਖ ਦੇ ਥੱਲੇ ਥੱਲੇ ਦਾ ਨੁਕਸਾਨ ਹੈਗਾ ਜੀ।
ਕਿਵੇਂ ਲੱਖ ਦੇ ਥੱਲੇ ਦਾ। ਤੇ ਭਾਜੀ, ਰੋਜ਼ ਇੱਕ ਇੱਕ ਰੁਪਇਆ ਕਮਾਉਣਾ ਔਰ ਯਕਦਮ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਦੇਖੋ, ਤੁਹਾਡੇ ਸਾਹਮਣੇ ਹੀ ਹੈ। ਹੁਣ ਅਸੀਂ ਡੇਲੀ ਆਉਂਦੇ, ਡੇਲੀ ਜਾਂਦੇ ਹਾਂ। ਅਸੀਂ ਆਪਦੀ ਦਿਹਾੜੀ ਕਦੀ ਨਹੀਂ ਲਾਉਂਦੇ ਕਿ ਬੰਦੇ ਨੂੰ ਕਿੰਨੀ ਦਿਹਾੜੀ ਪੈਂਦੀ ਹੈ। ਅਸੀਂ ਇਹ ਸੋਚਦੇ ਵੀ ਚਲੋ ਮੁੱਲ ਹੀ ਮਿਲ ਜਾਵੇ, ਉਹੀ ਬਹੁਤ ਹੈ। ਤੇ ਅਸੀਂ ਸਾਡੇ ਆਪਣੇ ਵੀ ਖਰਚੇ ਨੇ, ਸੋ ਬੱਚਿਆਂ ਦੇ ਵੀ ਹੈ। ਬੜਾ ਮੁਸ਼ਕਿਲ ਹੈ ਜੀ ਅੱਜ ਕੱਲ੍ਹ ਦੇ ਕੰਮ ਵੀ ਕਰਨਾ,
ਦੇਖੋ ਜੀ, ਦੋ ਬੱਚੇ ਇਹਨਾਂ ਦੇ, ਤਿੰਨ ਬੱਚੇ ਮੇਰੇ ਹੀ ਆ, ਮਤਲਬ ਇੰਨੇ ਸੱਤ ਅੱਠ ਜਣੇ ਫੈਮਿਲੀ ਮੈਂਬਰ ਹੈਗੇ ਸੀ ਮਤਲਬ।
ਨਾਲੇ ਮਾਰਕੀਟ 'ਚ ਇੰਨਾ ਕੰਮ ਵੀ ਨਹੀਂ ਹੈ।
ਤੁਸੀਂ ਦੋਨੋਂ ਬ੍ਰਦਰ ਇੱਥੇ ਕੰਮ ਕਰਦੇ
ਹਾਂਜੀ, ਇਹ ਵੱਡੇ ਬ੍ਰਦਰ ਨੇ, ਮੈਂ ਛੋਟਾ ਬ੍ਰਦਰ ਹੈ।
ਇਹਨਾਂ ਦੀ ਲੈਬੋਰਟਰੀ ਨਾਲ ਹੈ, ਇਹਨਾਂ ਲੈਬੋਰਟਰੀ ਇਹਨਾਂ ਦੀ
ਮੇਰੇ ਕੋਲ ਲੈਬੋਰਟਰੀ ਹੈ ਜੀ, ਇਹਨਾਂ ਕੋਲ ਆ ਕਰਿਆਨਾ ਸਟੋਰ ਹੈ।
ਹੋ?
ਸਾਡੀ ਇਕੱਠੀ ਹੈ ਦੋਵੇਂ ਦੁਕਾਨਾਂ।
ਭਾਜੀ, ਹੁਣ ਜਿਵੇਂ ਪ੍ਰਸ਼ਾਸਨ ਕੋਲ ਕੀ ਤੁਹਾਡੀ ਮੰਗ ਹੈ ਭਾਜੀ?
ਸਾਡੀ ਇਹੀ ਮੰਗ ਹੈ ਜੀ, ਜੋ ਸਾਡਾ ਨੁਕਸਾਨ ਆਇਆ ਉਹਨੂੰ ਸਾਡਾ ਭਰਪਾਈ ਕਰਵਾਏ ਔਰ ਜੋ ਵੀ ਬਣਦੀ ਕਾਰਵਾਈ ਹੈ ਉਹ ਕਰਨ। ਇਹੀ ਮੰਗ ਹੈ ਜੀ ਸਾਡੀ।
ਭਾਜੀ, ਜਿਵੇਂ ਹੁਣ ਤੱਕ ਗੱਲ ਕਰੀਏ, ਪੁਲਿਸ ਹਲੇ 8 ਵਜੇ ਤੱਕ ਦਾ ਤੋਂ ਲੈ ਕੇ ਹੁਣ ਤੱਕ ਨਹੀਂ ਆਈ ਹੈ, ਇਹ ਲੱਗਦਾ ਨਹੀਂ ਕੋਈ ਕਿਤੇ ਨੈਗਲੀਜੈਂਸੀ ਵਗੈਰਾ ਹੈਗੀ?
ਨਹੀਂ ਆਈ। ਮੈਨੂੰ ਲੱਗਦਾ ਜੀ, ਜਿਵੇਂ ਲੱਗਦਾ ਪੁਲਿਸ ਨਾਲ ਰਲੀ ਹੈ ਮਤਲਬ, ਸ਼ਾਇਦ ਇਸ ਤਰ੍ਹਾਂ ਨਹੀਂ ਆਈ ਸ਼ਾਇਦ ਮਤਲਬ ਕਿ ਹਰ ਪੁਲਿਸ ਬੰਦੇ ਨੂੰ ਪਤਾ ਹੀ ਚੋਰ ਕਿਹੜੇ ਹੁੰਦੇ ਆ, ਪਰ ਉਹ ਨਹੀਂ ਜਾਂਦੇ, ਸ਼ਾਇਦ ਕਾਰਵਾਈ ਕਰੀਏ ਮੇਰੇ ਕੋਲ ਇਸ ਕਰਕੇ ਕਿ ਸੁਣਵਾਈ ਕੋਈ ਨਹੀਂ ਆਮ ਬੰਦੇ ਦੀ, ਇਸ ਕਰਕੇ।
ਤੇ ਭਾਜੀ, ਗੱਲ ਕਰੀਏ ਤੇ ਭਰਪਾਈ ਕਰਨਾ ਵੀ ਬੜਾ ਔਖਾ ਹੈ ਇਹ ਸਾਰੀ ਚੀਜ਼ ਨੂੰ, ਕਿਉਂਕਿ ਕਮਾਣਾ ਰੋਜ਼ ਦਾ ਥੋੜਾ ਥੋੜਾ ਔਰ ਗਿਆ ਯਕਦਮ ਸਾਰਾ।
ਬਿਲਕੁਲ ਜੀ, ਮੇਰੇ ਕੋਲ ਇਹਨਾਂ ਨੇ ਬਿੱਲ ਦੇਣਾ ਰੁਪਏ ਵਾਲੇ ਵਾਲਾ, ਫਿਰ ਪੇਮੈਂਟ ਮੈਂ ਸਾਰੇ ਬਿੱਲ ਕਲੀਅਰ ਕਰਦਾ ਵਾਲਾ, ਲੇਕਿਨ ਅਸੀਂ ਉਧਾਰ ਮਾਲ ਚੱਕਦੇ ਹਾਂ, ਪੇਮੈਂਟ ਆਏਗੀ ਲੋਕ ਮਹੀਨੇ ਉਧਾਰ ਆਏਗੀ, ਫਿਰ ਮੈਂ ਆਪਣੇ ਲੋਕਾਂ ਨੂੰ ਦੇਵਾਂਗਾ ਮਤਲਬ ਰੁਪਈਆ ਸ਼ਾਮ ਤੱਕ ਜੋੜਦੇ ਹਾਂ ਜੀ। ਵੇਖੋ, ਤਿੰਨ ਬੱਚੇ ਮੇਰੇ ਕੋਲ ਹੈਗੇ ਵੱਡੇ ਵੱਡੇ।
ਹਾਂ ਬਿਲਕੁਲ, ਜੇ ਗੱਲ ਕਰੀਏ, ਦੇਖੋ, ਅਗਰ ਸੱਚਾਈ ਆਪਾਂ ਜਾਣੀਏ ਤਾਂ ਕੱਲੀ ਚੋਰੀ ਹੋ ਜਾਣਾ ਇੱਕ ਉਹ ਨਹੀਂ ਕਿ ਚੋਰੀ ਹੋ ਗਈ ਆ, ਉਹਦੇ ਪਿੱਛੇ ਕੀ ਕੀ ਚੀਜ਼ਾਂ ਨੇ। ਤੁਸੀਂ ਦੇਖੋ ਕਿਸ ਤਰ੍ਹਾਂ ਦੁਕਾਨਦਾਰ ਰੋਜ਼ ਮਿਹਨਤ ਕਰਦਾ ਹੈ, ਰੋਜ਼ ਤਾਜ਼ੀ ਕਮਾਉਂਦਾ, ਤਾਜ਼ੀ ਖਾਂਦਾ ਹੈ। ਉਸ ਦੇ ਬਾਵਜੂਦ ਚੋਰ ਜਿਹੜੇ ਆਉਂਦੇ ਨੇ, ਮਿੰਟਾਂ ਦੇ ਵਿੱਚ ਆਪਾਂ ਦੇਖਿਆ ਕਿ ਚੋਰੀ ਕਰਕੇ ਤੇ ਉਹ ਚਲੇ ਜਾਂਦੇ ਨੇ। ਇੱਕ ਘੰਟੇ ਵਿੱਚ ਇਹਨਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਪਰ ਉਸ ਦੇ ਬਾਵਜੂਦ ਇੱਕ ਥੋੜੀ ਜਿਹੀ ਢਿੱਲੀ ਕਾਰਗੁਜ਼ਾਰੀ ਜੇ ਕਹੀਏ ਤੇ ਪੁਲਿਸ ਦੀ ਵੀ ਹੈ, ਕਿਉਂਕਿ ਜਿਹੜੀ ਕੰਪਲੇਂਟ ਹੈ ਉਹ 8 ਵਜੇ ਦੀ ਦਿੱਤੀ ਹੋਈ ਹੈ, 2 ਵਜੇ ਨੂੰ ਆ ਗਏ ਨੇ, ਹਾਲੇ ਤੱਕ ਕੋਈ ਵੀ ਅਧਿਕਾਰੀ ਜਾਂ ਪੁਲਿਸ ਦਾ ਬੰਦਾ ਇੱਥੇ ਇਹਨਾਂ ਦੀ ਸਾਰ ਲੈਣ ਨਹੀਂ ਆਇਆ, ਜਦ ਕਿ ਇਹ ਹੱਲੇ ਕੀ ਸ਼ਟਰ ਰਿਪੇਅਰ ਕਰਾਣਗੇ, ਉਸ ਤੋਂ ਬਾਅਦ ਲਾਣਗੇ, ਨਹੀਂ ਤਾਂ ਬਾਹਰ ਅੱਜ ਵੀ ਇਹ ਖੁਦ ਸੁਰੱਖਿਆ ਗਾਰਡ ਬਣ ਕੇ ਖੜੇ ਰਹਿਣਗੇ ਤਾਂ ਕਿ ਅਸੀਂ ਦੁਕਾਨ ਦੇ ਅੱਜ ਫੇਰ ਉਵੇਂ ਦਾ ਚਾਂਸ ਨਾ ਹੋਵੇ। ਭਾਜੀ, ਇੱਕ ਗੱਲ ਹੋਰ ਪੁੱਛਣਾ ਚਾਹੁੰਦਾ, ਮੰਨ ਲਓ ਹਲੇ ਨਹੀਂ ਆਂਦੀ ਪੁਲਿਸ, ਤੁਸੀਂ ਕਾਰਗੁਜ਼ਾਰੀ ਵਾਸਤੇ ਰੁਕੇ ਹੋਏ ਹੋ ਵੀ ਨਹੀਂ ਹਲੇ ਬਣਾ ਰਹੇ, ਤੇ ਭਾਜੀ ਕਿਵੇਂ ਫਿਰ ਆਪ ਹੀ ਬਾਹਰ ਬੈਠੋਗੇ ਰਾਤ?
ਫਿਰ ਸਾਨੂੰ ਸਾਰੀ ਰਾਤ ਬਹਿਣਾ ਪੈਣਾ, ਆਪਦੀ ਰੱਖਿਆ ਕਰਨੀ ਪੈਣੀ, ਪੁਲਿਸ ਤਾਂ ਕਰ ਨਹੀਂ ਰਹੀ ਹੈ ਭਾਈ, ਸਾਨੂੰ ਹੀ ਐਕਸ਼ਨ ਲੈਣਾ ਪੈਣਾ। ਆਪਣਾ ਘਰ-ਬਾਰ ਛੱਡ ਕੇ ਅਸੀਂ ਦੁਕਾਨਾਂ 'ਤੇ, ਦਿਨੇ ਵੀ ਦੁਕਾਨਾਂ ਤੇ, ਰਾਤ ਨੂੰ ਵੀ ਦੁਕਾਨਾਂ ਤੇ।
ਮੇਰੇ ਬੱਚੇ ਵੀ
ਸਾਡਾ ਤਾਂ ਘਰ ਹੀ ਨਹੀਂ ਰਹਿ ਗਿਆ ਭਾਜੀ ਫਿਰ ਕੋਈ।
ਘਰ ਛੱਡ ਕੇ ਆਈ।
ਆ ਦੇਖੋ ਜੀ, ਬਿਲਕੁਲ ਘਰ ਦੇ ਵੀ ਜਿਹੜੇ ਨਾਲ ਨੇ ਲੇਡੀਜ਼ ਜਿਹੜੇ ਉਹ ਆਏ ਹੋਏ ਨੇ, ਇਸੇ ਕਰਕੇ ਹੀ ਵੀ ਚਲੋ ਅੱਜ ਪਰਿਵਾਰ ਤੇ ਮੁਸੀਬਤ ਆ ਗਈ ਹੈ ਤੇ ਪਰਿਵਾਰ ਇਕੱਠਾ ਵੇਟ ਕਰ ਰਿਹਾ, ਕਿੰਨਾ ਦੁੱਖ ਉਹਨਾਂ ਨੂੰ ਲੱਗਾ ਹੋਏਗਾ। ਪਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੁਜ਼ਾਰਿਸ਼ ਜ਼ਰੂਰ ਹੈ ਕਿ ਠੀਕ ਹੈ, ਅਸੀਂ ਚੋਰਾਂ ਨੂੰ ਫੜਨਾ ਬਾਅਦ ਦੇ ਵਿੱਚੋਂ ਫੜ ਲੈਂਦੇ ਆ, ਲੇਕਿਨ ਥੋੜਾ ਬਹੁਤ ਜਲਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਪੁਲਿਸ ਦੀ ਹੋਣੀ ਚਾਹੀਦੀ ਹੈ, ਤਾਂ ਕਿ ਆ ਪਰਿਵਾਰ ਨੂੰ ਜਾਂ ਜਿਹੜੇ ਜਿਨ੍ਹਾਂ ਤੇ ਚੋਰੀ ਹੁੰਦੀ ਹੈ ਉਹਨਾਂ ਨੂੰ ਥੋੜਾ ਜਿਹਾ ਜਿਹੜਾ ਉਹ ਮਿਲੇ ਵੀ ਹਾਂ ਯਾਰ, ਸਾਡੇ ਨਾਲ ਪ੍ਰਸ਼ਾਸਨ ਜਿਹੜਾ ਉਹ ਖੜਾ ਹੈ। ਹੁਣ ਦੇਖਦੇ ਹਾਂ ਕਿ ਪੁਲਿਸ ਦੀ ਅਗਲੀ ਕਾਰਵਾਈ ਜਿਹੜੀ ਹੈ ਉਹ ਕਦੋਂ ਹੁੰਦੀ ਹੈ।